ਸਤਿ ਸ਼੍ਰੀ ਅਕਾਲ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਜਦੋਂ panjab ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ। ਦੱਸਦੇ ਕਿ ਹੁਣ ਜੋ ਕਿ ਮੌਸਮ ਵਿੱਚ ਹਲਕੀ ਜੋ ਕਿ ਸ਼ੁਰੂ ਹੋ ਚੁੱਕੀ ਹੈ ਹਲਚਲ, ਕਿਉਂਕਿ ਤਾਪਮਾਨ ਰੁੱਤਾਂ ਲਗਾਤਾਰ ਵੱਧਦਾ ਜਾ ਰਿਹਾ। ਦੁਪਹਿਰ ਵੇਲੇ ਫਿਰ ਅਸੀਂ ਕਹਿੰਦੇ ਹਾਂ ਕਿ ਠੰਡ ਹੈਗੀ ਹੈ, ਪਰੰਤੂ ਜਦੋਂ ਦੁਪਹਿਰ ਹੁੰਦੀ ਹੈ ਤਾਂ ਤਾਪਮਾਨ ਇੱਕਦਮ ਸਿਖਰਾਂ 'ਤੇ ਪਹੁੰਚਦਾ। ਅਸੀਂ ਕਹਿੰਦੇ ਹਾਂ ਕਿ ਹੁਣ ਜੋ ਕਿ ਮਾਰਚ ਵਾਲਾ ਮਹੀਨਾ ਸ਼ੁਰੂ ਹੋ ਚੁੱਕਿਆ, ਪਰੰਤੂ ਅਜਿਹਾ ਕੁਝ ਨਹੀਂ ਹੁੰਦਾ। ਜਦੋਂ ਵੀ ਸ਼ਾਮ ਢਲਦੀ ਹੈ ਤਾਂ ਸ਼ਾਮ ਹੁੰਦੀ ਹੈ ਤਾਂ ਉਦੋਂ ਲੋਕ ਜੋ ਕਿ ਕੱਢੇ ਸਵੈਟਰ ਕੋਟੀਆਂ ਪਾਉਂਦੇ ਨੇ। ਉਦੋਂ ਹਵਾ ਜੋ ਕਿ ਹਵਾ ਚੱਲ ਰਹੀ ਹੁੰਦੀ ਹੈ, ਉੱਤਰ ਪੱਛਮ ਦੀ ਹਵਾ, ਠੰਡੀ ਹਵਾ ਚੱਲ ਰਹੀ ਹੁੰਦੀ ਹੈ ਪਹਾੜੀ ਇਲਾਕਿਆਂ ਤੋਂ ਹੋ ਕੇ ਬਰਫ਼ਬਾਰੀ ਦੇ ਨਾਲ ਟਕਰਾ ਕੇ, ਅਤੇ ਉਹ ਜੋ ਕਿ ਹਵਾ ਸਾਡੇ ਸਰੀਰ ਨੂੰ ਲੱਗਦੀ ਹੈ, ਸਾਡੇ ਜੋ ਕਿ ਅੰਦਰ ਜੋ ਕਿ ਸਾਡਾ temperature ਬੋਡੀ ਦਾ ਉਹ ਸਹੀ ਨਹੀਂ ਹੁੰਦਾ, ਜਿਸ ਨਾਲ ਸਾਨੂੰ ਸਾਡਾ ਜੋ ਤਾਪਮਾਨ ਹੈ ਉਹ ਵਿਗੜ ਜਾਂਦਾ ਹੈ ਅਤੇ ਅਸੀਂ ਜੋ ਕਿ ਸਹੀ ਨਹੀਂ ਰਹਿ ਪਾਉਂਦੇ, ਅਸੀਂ ਜੋ ਕਿ ਬਿਮਾਰ ਹੋ ਜਾਂਦੇ ਹਾਂ। ਜੋ ਕਿ ਦੱਸਦੀ ਹੁਣ ਜੋ ਕਿ ਇਹ ਮੌਸਮ ਚੱਲ ਰਿਹਾ, ਸੋ ਆਪੋ ਆਪਣਾ ਜੋ ਕਿ ਬਚਾਅ ਰੱਖੋ। ਦੁਪਹਿਰ ਵੇਲੇ ਤੋਂ ਕੋਟ ਤੁਸੀਂ ਥੋੜ੍ਹਾ ਮੋਟਾ ਪਾ ਕੇ ਰੱਖੋ ਜਾਂ ਆਪਾਂ ਖੋਲ੍ਹ ਲਓ, ਫਿਰ ਕੁਝ ਨਹੀਂ ਹੁੰਦਾ। ਪਰੰਤੂ ਜੇਕਰ ਤੁਸੀਂ ਬਰਫ਼ ਦੇ ਆਨੰਦ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਪਹਾੜੀ ਇਲਾਕੇ ਦਾ ਰੁੱਖ ਕਰ ਸਕਦੇ ਹੋ, ਜੋ ਕਿ ਉੱਥੇ ਬਰਫ਼ ਪੈਣੀ ਸ਼ੁਰੂ ਹੋ ਚੁੱਕੀ ਹੈ। ਅੱਜ ਜੋ ਕਿ ਰਸਵਾਂਗ ਵੈਲੀ ਵਿੱਚ ਜੋ ਕਿ ਬਰਫ਼ਬਾਰੀ ਹੋ ਗਈ ਹੈ। ਸੋ ਜੇਕਰ ਲੋੜ ਲੱਗੇ ਤਾਂ ਮੇਰੇ ਕੋਲ ਇੱਕ ਵੀਡੀਓ ਹੈ, ਇੰਸਟਾਗ੍ਰਾਮ 'ਤੇ ਆਈ ਹੋਈ ਹੈ, ਇੰਸਟਾ 'ਤੇ ਆਈ ਹੋਈ ਹੈ। ਮੈਂ ਉਹ ਜੋ ਕਿ ਵੀਡੀਓ ਅਪਲੋਡ ਕਰ ਦੂੰਗਾ ਜੇ ਹੋ ਗਈ ਤਾਂ, ਨਹੀਂ ਤਾਂ ਕਦੇ ਹੋਰ ਚੱਕਣੀ ਪੈਣੀ ਵੀਡੀਓ। ਅਤੇ ਬਾਕੀ ਜੇਕਰ ਤੁਸੀਂ ਘੁੰਮਣ ਦੇ ਸ਼ੌਕੀਨ ਹੋ, ਪਹਾੜਾਂ ਵਿੱਚ ਤਾਂ ਜਾ ਸਕਦੇ ਹੋ। ਹਰ ਲੋਕਾਂ ਨੂੰ ਜੋ ਕਿ ਘੁੰਮਣ ਦਾ ਜੋ ਕਿ ਮੌਕਾ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਦੁਨੀਆ ਬਾਰੇ ਪਤਾ ਲੱਗਣਾ ਚਾਹੀਦਾ, ਦੁਨੀਆ ਕੀ ਹੈ, ਕੀ ਕਰਦੀ ਹੈ ਅਤੇ ਉੱਥੇ ਜੋ ਕਿ ਉਹਨਾਂ ਦਾ ਕੀ ਮਕਸਦ ਹੈ, ਕਿਉਂ ਅਸੀਂ ਉੱਥੇ ਘੁੰਮਣ ਜਾਂਦੇ ਹਾਂ, ਉਹਦੀ ਸਾਰੀ ਜੋ ਕਿ ਹਿਸਟਰੀ ਪਤਾ ਹੋਣੀ ਚਾਹੀਦੀ ਹੈ। ਸੋ ਜਿਸ ਕਰਕੇ ਉਹ ਘੁੰਮਣ ਫਿਰਨ ਲਈ ਜਾਇਆ ਕਰੋ ਤਾਂ ਕਿ ਤੁਹਾਡੀ ਜੋ ਕਿ ਨੌਲੇਜ ਵਿੱਚ ਵਾਧਾ ਹੋਵੇ। ਅਤੇ ਹੁਣ ਬਾਕੀ ਗੱਲ ਕਰਦੇ ਹਾਂ ਮੌਸਮ ਬਾਰੇ, ਜੋ ਕਿ ਤਾਪਮਾਨ ਵਧਣੇ ਨੇ ਸ਼ੁਰੂ ਹੋ ਗਏ ਨੇ ਦੁਪਹਿਰਾਂ ਵੇਲੇ, ਰਾਤਾਂ ਅਤੇ ਸ਼ਾਮਾਂ ਠੰਡੀਆਂ ਨੇ ਜਿਹੜੀਆਂ, ਕਿਉਂਕਿ ਉੱਤਰ ਪੱਛਮ ਦੀ ਹਵਾ ਲਗਾਤਾਰ ਵਗ ਰਹੀ ਹੈ। ਹੁਣ ਜੋ ਕਿ ਬੱਦਲਵਾਈ ਜੋ ਕਿ ਲੱਗ ਰਹੀ ਹੈ ਅਸਮਾਨ ਤੋਂ। ਸੋ ਇਸ ਬੱਦਲਵਾਈ ਦੇ ਕਰਕੇ ਜੋ ਕਿ ਅਸਮਾਨ ਵਿੱਚ ਜੋ ਕਿ ਹੁਣ ਜੋ ਕਿ ਧੁੰਦਾਂ ਵੀ ਪੈਣੀਆਂ ਘੱਟ ਨਾ ਮਾਤਰ ਹੀ ਨੇ। ਜੇਕਰ ਪੈਂਦੀ ਤਾਂ ਸਵੇਰੇ ਥੋੜ੍ਹੀ ਬਹੁਤੀ ਪੈਂਦੀ ਹੈ, ਹਲਕੀ ਪੱਧਰ ਦੀ ਹੋ ਕੇ ਹਟ ਜਾਂਦੀ ਹੈ ਅਤੇ ਕੋਹਰਾ ਤਾਂ ਮਤਲਬ ਨਾ ਹੀ ਮਾਤਰ ਹੈ, ਕਿਉਂਕਿ ਬੱਦਲਵਾਈ ਨੇ ਜੋ ਕਿ ਨਿੱਘ ਦੇਣਾ ਸ਼ੁਰੂ ਕਰ ਦਿੱਤਾ ਹੈ ਅਤੇ ਨਿੱਘ ਨੂੰ ਪਤਾ ਹੀ ਹੈ, ਕੋਹਰਾ ਨਹੀਂ ਪੈਂਦਾ। ਸੋ ਬਾਕੀ ਇਸ ਬਾਰੇ, ਮੌਸਮ ਬਾਰੇ ਹੋਰ ਅਪਡੇਟ ਕਰਨ ਸਾਂਝੀ ਕਰਨ ਲਈ ਅਸੀਂ ਹਾਜ਼ਰ ਹੁੰਦੇ ਰਹਾਂਗੇ। ਸੋ ਸਾਡੇ ਚੈਨਲ ਨਾਲ ਬਣੇ ਰਹੋ ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ ਜੀ। ਇਹ ਚੈਨਲ 'ਤੇ ਹੋਰ ਗੱਲ ਦੱਸ ਦਈਏ ਕਿ ਮੌਸਮ ਵਿੱਚ ਹੋ ਰਹੀ ਹਲਚਲ ਦੇ ਕਰਕੇ ਜੋ ਕਿ ਲੋਕਾਂ ਨੂੰ ਜੋ ਕਿ ਖਾਸ ਧਿਆਨ ਦੇਣਾ ਚਾਹੀਦਾ ਕਿ ਆਪੋ ਆਪਣੇ ਜਗ੍ਹਾ ਬਚਾਅ ਰੱਖਣ, ਖਾਸ ਕਰਕੇ ਆਪਣੇ ਬੱਚਿਆਂ ਅਤੇ ਬਜ਼ੁਰਗਾਂ ਦਾ। ਧੰਨਵਾਦ।